ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ। ਸੋ ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਨਾਗ ਨਜ਼ਰ ਆਉਂਦੇ ਹੈ ਬਾਰ-ਬਾਰ, ਸੋ ਉਹਨਾਂ ਲਈ ਹੈ। ਸੋ ਵੀਡੀਓ ਪੂਰੀ ਸੁਣਨਾ, ਸਮਝਣਾ। ਬਾਕੀ ਇਹ ਵੀ ਜ਼ਰੂਰੀ ਨਹੀਂ ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ ਉਹਨਾਂ ਨੇ ਹੀ ਇਹ ਕਰਮ ਕਰਨਾ। ਜਿਹੜੇ ਐਤਵਾਰ ਦੀ ਸੇਵਾ ਕਰਦੇ, ਚਿਰਾਗ ਰੋਸ਼ਨ ਕਰਦੇ ਆ, ਸੋ ਉਹਨਾਂ ਸਾਰੀਆਂ ਰੂਹਾਂ ਦਾ ਹੀ ਇਹ ਫਰਜ਼ ਬਣਦਾ ਹੈ ਕਿ ਇੱਕ ਕਰਮ ਕਰਨਾ ਐਤਵਾਰ ਦੇ ਦਿਨ ਬਹੁਤ ਹੀ ਜ਼ਰੂਰੀ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕਰਮ ਵੀ ਦੱਸਣਾ ਹੈ ਤੇ ਕੁਝ ਗੱਲਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਹੁਣ ਆਪਾਂ ਕੁਝ ਕਮੈਂਟਾਂ ਵੀ ਦੱਸਾਂਗੇ ਤੇ ਫਿਰ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਵੀ ਪੀਰਾਂ ਦੀ ਸੇਵਾ ਕਰਦੀ ਹਾਂ, ਮੈਨੂੰ ਸਿਰਫ ਜੈ ਪੀਰਾਂ ਦੀ ਹੀ ਕਹਿਣਾ ਆਉਂਦਾ ਹੈ, ਕੋਈ ਨਾਮ ਸਿਮਰਨ ਦੱਸੋ। ਸੋ ਦੇਖੋ, ਆਪਾਂ ਇੱਕ ਕਲਮੇ ਤੇ ਵੀਡੀਓ ਪਾਈ ਹੈ। ਸੋ ਜੇਕਰ ਤੁਸੀਂ ਉਹ ਕਲਮੇ ਦਾ ਜਾਪ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਸੋ ਬਾਕੀ ਮਾਲਕ ਦਾ ਨਾਅਰਾ ਹੀ ਲਾ ਦੇਣਾ, ਉਹ ਵੀ ਸੱਚੇ ਮਨ ਦੇ ਨਾਲ ਵਿਸ਼ਵਾਸ ਰੱਖ ਕੇ, ਤਾਂ ਮਾਲਕ ਇਹਦੇ 'ਚ ਵੀ ਖੁਸ਼ ਹੋ ਜਾਂਦਾ ਹੈ। ਸੋ ਸਿਰਫ ਗੱਲ ਸੋਚ ਦੀ ਹੈ ਕਿ ਅਸੀਂ ਆਪਣੀ ਸੋਚ ਨੂੰ ਕਿਸ ਹਿਸਾਬ ਨਾਲ ਟਿਕਾਉਣਾ ਹੈ। ਜਦੋਂ ਸਾਡਾ ਮਨ ਟਿਕ ਜਾਂਦਾ ਹੈ, ਸੋਚ ਇੱਕ ਜਗ੍ਹਾ 'ਤੇ ਟਿਕ ਜਾਂਦੀ ਹੈ, ਤਾਂ ਮਾਲਕ ਕਿਤੇ ਦੂਰ ਨਹੀਂ ਹੈ, ਮਾਲਕ ਵੀ ਮੰਨ ਜਾਂਦਾ ਹੈ। ਸੋ ਇਹ ਮਨ ਦੇ ਵਹਿਮ ਭਰਮ ਆ। ਜੇਕਰ ਸਾਡੇ ਕੋਲ ਅੱਜ ਕੋਈ ਵੀ ਸ਼ਬਦ ਹੈ, ਜੇਕਰ ਅਸੀਂ ਉਸ ਸ਼ਬਦ ਨੂੰ ਅਹਿਮੀਅਤ ਦਈਏ ਕਿ ਇਹ ਸ਼ਬਦ ਸਿਰਫ ਇੱਕ ਸ਼ਬਦ ਨਹੀਂ ਹੈ, ਬਹੁਤ ਵੱਡੀ ਹਸਤੀ ਹੈ, ਪਾਵਰ ਹੈ, ਇਹਦੇ ਵਿੱਚ ਸਾਡਾ ਮਾਲਕ ਸਾਨੂੰ ਮਿਲ ਸਕਦਾ ਹੈ, ਤਾਂ ਬਹੁਤ ਗੱਲਾਂ ਦੇ ਭੁਲੇਖੇ ਚੱਕ ਹੋ ਜਾਂਦੇ ਆ ਜੇਕਰ ਇਨਸਾਨ ਸਮਝ ਜਾਵੇ। ਸੋ ਬਾਕੀ ਜੇਕਰ ਤੁਸੀਂ ਕਰਨਾ ਹੀ ਚਾਹੁੰਦੇ ਹੋ ਕਲਮਾ ਤਾਂ ਜ਼ਰੂਰ ਕਰੋ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਲੱਖ ਦਾਤਾ ਪੀਰ ਜੀ ਦੀ ਅਸੀਂ ਸੇਵਾ ਕਰਦੇ ਹਾਂ, ਪਰ ਘਰ ਵਿੱਚੋਂ ਬਿਮਾਰੀ ਨਹੀਂ ਜਾ ਰਹੀ, ਮੇਰੀ ਮੰਮੀ ਜੀ ਠੀਕ ਨਹੀਂ ਰਹਿੰਦੇ। ਸੋ ਦੇਖੋ, ਗੱਲ ਵਿਸ਼ਵਾਸ ਦੀ ਹੁੰਦੀ ਹੈ। ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਹੋ ਕਿ ਸਾਨੂੰ ਕੁਝ ਹੋ ਨਹੀਂ ਸਕਦਾ, ਅਸੀਂ ਬਹੁਤ ਵੱਡੇ ਮਾਲਕ ਦੀ ਸੇਵਾ ਕਰਦੇ ਹਾਂ, ਕਿਉਂਕਿ ਜਿਹਦੀ ਅਸੀਂ ਸੇਵਾ ਕਰਦੇ, ਜਦੋਂ ਅਸੀਂ ਉਹਨੂੰ ਉੱਚਾ ਰੁਤਬਾ ਦਿੰਦੇ ਹਾਂ ਕਿ ਸਾਨੂੰ ਉਹਦੇ ਹੁੰਦਿਆਂ ਕੁਝ ਹੋ ਨਹੀਂ ਸਕਦਾ, ਤਾਂ ਫਿਰ ਕੋਈ ਵੀ ਦੁੱਖ, ਕੋਈ ਵੀ ਬਿਮਾਰੀ ਤੁਹਾਡਾ ਕੁਝ ਵਿਗਾੜ ਨਹੀਂ ਸਕੇਗੀ। ਸੋ ਜਦੋਂ ਅਸੀਂ ਛੋਟੀ ਜਿਹੀ ਗੱਲ ਨੂੰ ਹੀ ਜ਼ਿਆਦਾ ਸੋਚ ਸੋਚ ਕੇ ਵੱਡੀ ਕਰ ਲੈਂਦੇ ਹਾਂ, ਸੋ ਬਿਮਾਰੀ ਵੀ ਇਸੇ ਤਰ੍ਹਾਂ ਹੈ। ਜਦੋਂ ਛੋਟੀ ਜਿਹੀ ਥੋੜ੍ਹਾ ਜਿਹਾ ਹੀ ਦੁੱਖ ਆਉਂਦਾ ਹੈ ਤਾਂ ਅਸੀਂ ਸੋਚ ਸੋਚ ਕੇ ਉਹਨੂੰ ਵੱਡਾ ਕਰ ਲੈਂਦੇ ਹਾਂ, ਨੁਕਸਾਨ ਹੀ ਨੁਕਸਾਨ ਹੁੰਦੇ ਆ ਅਤੇ ਬਿਮਾਰੀ ਵੱਧਦੀ ਜਾਂਦੀ ਆ। ਸੋ ਜੇਕਰ ਸੋਚ ਨੂੰ ਅਸੀਂ ਉਸ ਹਿਸਾਬ ਦੀ ਕਰ ਲਈਏ, ਸੋਚ ਹੀ ਉੱਥੇ ਕੁ ਟਿਕਾ ਲਈਏ ਕਿ ਇਹ ਬਿਮਾਰੀ ਜੇਕਰ ਅੱਜ ਆਈ ਹੈ ਤਾਂ ਇਹਨੇ ਇੱਕ ਦਿਨ ਚਲੀ ਵੀ ਜਾਣਾ ਆ, ਸੋ ਕੁਝ ਇਹ ਵਿਗਾੜ ਨਹੀਂ ਸਕਦੀ, ਕਿਉਂਕਿ ਸਾਡੇ 'ਤੇ ਸਾਡੇ ਮਾਲਕ ਦਾ ਹੱਥ ਹੈ, ਅਸੀਂ ਸੇਵਾ ਕਰਦੇ ਹਾਂ। ਸੋ ਜਦੋਂ ਇਨਸਾਨ ਵਿਸ਼ਵਾਸ ਰੱਖਦਾ ਹੈ ਤਾਂ ਕੋਈ ਵੀ ਦੁੱਖ ਬਹੁਤੀ ਦੇਰ ਜ਼ਿੰਦਗੀ ਵਿੱਚ ਠਹਿਰਦਾ ਨਹੀਂ। ਸੋ ਬਾਕੀ ਨਾਲ ਦੀ ਨਾਲ ਕੋਈ ਨਾ ਕੋਈ ਕਰਮ ਕਰਦੇ ਰਿਹਾ ਕਰੋ। ਕਰਮ ਕਰਨ ਦੇ ਨਾਲ ਵੀ ਬਹੁਤ ਦੁੱਖਾਂ ਦਾ ਅੰਤ ਹੁੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ, ਇਹਨਾਂ ਦਾ ਨਾਮ ਹੈ ਗੁਰਪ੍ਰੀਤ। ਸੋ ਇਹ ਲਿਖਦੇ ਆ ਕਿ ਤੁਸੀਂ ਸਾਨੂੰ ਗੁਰੂ ਬਾਰੇ ਦੱਸ ਸਕਦੇ ਹੋ ਜਾਂ ਫਿਰ ਤੁਹਾਨੂੰ ਆਪਣਾ ਗੁਰੂ ਬਣਾ ਲਈਏ। ਸੋ ਦੇਖੋ, ਗੁਰੂ ਇੱਦਾਂ ਨਹੀਂ ਬਣਾਇਆ ਜਾਂਦਾ। ਸੋ ਗੁਰੂ ਧਾਰਨਾ ਉੱਥੇ ਹੁੰਦੀ ਹੈ ਜਿੱਥੇ ਮਨ ਟਿਕ ਜਾਵੇ। ਸੋ ਜੇਕਰ ਤੁਸੀਂ ਕਿਸੇ ਵੀ ਡੇਰੇ ਨਾਲ ਜੁੜੇ ਹੋ, ਕਿਤੇ ਡੇਰੇ 'ਤੇ ਜਾਂਦੇ ਹੋ, ਉੱਥੇ ਜਾ ਕੇ ਤੁਹਾਡਾ ਮਨ ਜਿਹੜਾ ਸ਼ਾਂਤ ਹੁੰਦਾ ਹੈ, ਤਾਂ ਮਨ ਨੂੰ ਸ਼ਾਂਤੀ ਮਿਲਦੀ ਹੈ। ਮਨ ਕਰਦਾ ਹੈ ਕਿ ਇੱਥੇ ਦੇ ਹੀ ਹੋ ਕੇ ਰਹਿ ਜਾਈਏ, ਸੇਵਾ ਕਰੀਏ, ਸਿਮਰਨ ਕਰੀਏ। ਸੋ ਜਿਸ ਥਾਂ 'ਤੇ ਮਨ ਟਿਕ ਗਿਆ, ਸਮਝ ਲਓ ਕਿ ਉਹ ਗੁਰੂ ਦੇ ਲਾਇਕ ਹੈ, ਤੁਸੀਂ ਉਹਨਾਂ ਨੂੰ ਗੁਰੂ ਬਣਾ ਸਕਦੇ ਹੋ, ਗੁਰੂ ਪੂਰਾ ਹੈ। ਸੋ ਅਸੀਂ ਜੇਕਰ ਗੱਲ ਕਰੀਏ ਕਿ ਗੁਰੂ ਨੂੰ ਕਿਵੇਂ ਪਹਿਚਾਨੀਏ, ਕਿਵੇਂ ਗੁਰੂ ਬਾਰੇ ਸਾਨੂੰ ਪਤਾ ਲੱਗੇਗਾ ਕਿ ਅਸੀਂ ਗੁਰੂ ਧਾਰਨਾ ਕਰਨੀ, ਗੁਰੂ ਸਹੀ ਹੈ, ਪੂਰਾ ਹੈ ਗੁਰੂ। ਸੋ ਇੱਦਾਂ ਨਹੀਂ ਹੁੰਦੀ ਕਿ ਅਸੀਂ ਹੁਣ ਉਹਨਾਂ ਨੂੰ ਵਾਰ-ਵਾਰ ਥਾਂ ਥਾਂ ਅਸੀਂ ਡੇਰਿਆਂ 'ਤੇ ਜਾਈਏ, ਪਹਿਲਾਂ ਪਰਖੀਏ। ਸੋ ਆਪਾਂ ਇੱਕ ਹੈ ਗੱਲਬਾਤ ਵਿੱਚ ਪਰਖਣਾ, ਸੋ ਇੱਕ ਹੈ ਕਿ ਮਨ ਨੇ ਟਿਕ ਜਾਣਾ, ਕਿਉਂਕਿ ਅਸੀਂ ਗੁਰ ਧਾਰਨਾ ਜਦੋਂ ਕੀਤੀ, ਇੱਕ ਵਾਰ ਜਿੱਥੇ ਚਲੇ ਗਏ, ਸਾਡੇ ਮਨ ਨੂੰ ਬਹੁਤ ਥਾਵਾਂ 'ਤੇ ਜਾ ਜਾ ਕੇ ਦੇਖਿਆ, ਪਰ ਮਨ ਨੂੰ ਜਿਹੜਾ ਚੈਨ ਆ ਉਹ ਨਹੀਂ ਸੀ ਮਿਲਦਾ। ਸੋ ਸਾਰੇ ਪਾਸੇ ਜਾ ਜਾ ਕੇ ਦੇਖ ਲਿਆ, ਪਰ ਮਨ ਨੂੰ ਜੋ ਸ਼ਾਂਤੀ ਮਿਲਣੀ ਚਾਹੀਦੀ ਆ, ਮਨ ਟਿਕਣਾ ਚਾਹੀਦਾ, ਉਹ ਕੁਝ ਵੀ ਇਹੋ ਜਿਹਾ ਨਹੀਂ ਹੋ ਰਿਹਾ ਸੀ। ਪਰ ਜਦੋਂ ਮੈਰਿਜ ਤੋਂ ਬਾਅਦ ਇੱਕ ਵਾਰ ਜਿੱਥੇ ਪਰਿਵਾਰ ਜਾਂਦਾ ਸੀ ਉੱਥੇ ਜਾ ਕੇ ਦੇਖਿਆ ਤਾਂ ਮਨ ਨੂੰ ਇੰਨਾ ਸਕੂਨ ਮਿਲਿਆ ਅਤੇ ਮਨ ਕਰੇ ਕਿ ਬਸ ਹੁਣ ਇੱਥੇ ਦੇ ਹੀ ਬਣ ਕੇ ਰਹਿ ਜਾਣਾ। ਅਤੇ ਨਾਮ ਸਿਮਰਨ ਲਈ ਪਰ ਕੋਸ਼ਿਸ਼ਾਂ ਬਹੁਤ ਕੀਤੀਆਂ। ਜਦੋਂ ਪਰਮਾਤਮਾ ਨੇ ਮਿਲਣਾ ਹੈ, ਜਦੋਂ ਗੁਰ ਧਾਰਨਾ ਦੀ ਉਮਰ ਹੋ ਜਾਂਦੀ ਹੈ, ਜਦੋਂ ਅਸੀਂ ਪਹਿਲਾਂ ਤੋਂ ਆਪਣਾ ਮਨ ਸਾਫ਼ ਰੱਖਦੇ ਹਾਂ, ਚੰਗੇ ਕਰਮ ਕਰਦੇ ਹਾਂ, ਤਾਂ ਮਾਲਕ ਆਪਣੇ ਆਪ ਚੰਗੇ ਪਾਸੇ ਜੋੜ ਦਿੰਦਾ ਹੈ, ਆਪਣੇ ਆਪ ਸਹੀ ਥਾਂ 'ਤੇ ਲੈ ਜਾਂਦਾ ਖਿੱਚ ਕੇ। ਕਿਉਂਕਿ ਅਸੀਂ ਗੁਰੂ ਬਣਾਉਣ ਤੋਂ ਪਹਿਲਾਂ ਵੀ ਜੋ ਮਨ ਵਿੱਚ ਚੰਗਿਆਈ ਹਰ ਇੱਕ ਲਈ ਰੱਖਣੀ ਹੈ, ਚੰਗਾ ਕਰਮ ਕਰਨਾ, ਸੇਵਾ ਕਰਨੀ, ਸੱਚ ਦੇ ਰਾਹ 'ਤੇ ਚੱਲਣਾ, ਤਾਂ ਫਿਰ ਮਾਲਕ ਆਪਣੇ ਆਪ ਫਿਰ ਸਹੀ ਥਾਂ 'ਤੇ ਜੋੜ ਦਿੰਦਾ ਹੈ। ਸੋ ਜਦੋਂ ਫਿਰ ਜਿੱਥੇ ਜਾ ਕੇ ਤੁਹਾਡੇ ਮਨ ਨੂੰ ਚੈਨ ਮਿਲ ਗਿਆ, ਸ਼ਾਂਤੀ ਮਿਲ ਗਈ, ਮਨ ਜਿਹੜਾ ਆ ਉਹ ਖਿੱਚ ਪੈਂਦੀ ਹੈ ਕਿ ਅਸੀਂ ਇਸ ਡੇਰੇ ਵਿੱਚ ਆਈਏ ਜਾਈਏ, ਸੇਵਾ ਕਰੀਏ, ਤਾਂ ਫਿਰ ਸਮਝ ਲੈਣਾ ਕਿ ਇਹ ਮਾਲਕ ਦਾ ਇਸ਼ਾਰਾ ਹੈ। ਤਾਂ ਫਿਰ ਉੱਥੋਂ ਹੀ ਨਾਮ ਸ਼ਬਦ ਲੈਣਾ ਚਾਹੀਦਾ ਹੈ। ਸੋ ਮਨ ਟਿਕੇ ਦੀ ਗੱਲ ਹੈ ਕਿ ਮਨ ਕੀ ਕਹਿੰਦਾ ਹੈ, ਕਿਉਂਕਿ ਆਤਮਾ ਹੀ ਪਰਮਾਤਮਾ ਹੈ। ਜੇਕਰ ਆਤਮਾ ਮੰਨ ਜਾਂਦੀ ਹੈ ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਆਪ ਬੁਲਾਉਂਦਾ ਹੈ। ਸੋ ਪਰਮਾਤਮਾ ਆਪ ਕਿਰਪਾ ਕਰ ਰਿਹਾ ਹੈ। ਸੋ ਜਦੋਂ ਅਸੀਂ ਇਹਨਾਂ ਗੱਲਾਂ ਨੂੰ ਸਮਝ ਜਾਂਦੇ ਹਾਂ ਤਾਂ ਬਹੁਤ ਰੌਲੇ ਜਿਹੜੇ ਆ ਉਹ ਆਪਣੇ ਆਪ ਖਤਮ ਹੋ ਜਾਂਦੇ ਆ। ਮਨ ਨੂੰ ਸ਼ਾਂਤ ਕਰਨਾ ਸਿੱਖੋ, ਮਨ ਵਿੱਚ ਹਮੇਸ਼ਾ ਚੰਗਿਆਈ ਲਿਆਓ, ਕਦੇ ਬੁਰਾਈ ਨਾ ਲਿਆਓ। ਜਦੋਂ ਚੰਗਾ ਸੋਚੋਗੇ, ਹਰ ਇੱਕ ਦੇ ਦੁੱਖ ਵਿੱਚ ਸ਼ਾਮਲ ਹੋਵੋਗੇ, ਦੁੱਖ ਵਿੱਚ ਕਿਸੇ ਨੂੰ ਹੌਸਲਾ ਦੇਣਾ ਅਤੇ ਖੁਸ਼ੀ ਵਿੱਚ ਖੁਸ਼ ਹੋਣਾ। ਸੋ ਇਹੀ ਪਰਮਾਤਮਾ ਨੂੰ ਮਿਲਣ ਦੀਆਂ ਮੇਨ ਨਿਸ਼ਾਨੀਆਂ ਹੁੰਦੀਆਂ ਕਿ ਸਾਡੇ ਵਿੱਚ ਇਹ ਗੁਣ ਹੈ ਅਤੇ ਅਸੀਂ ਪਰਮਾਤਮਾ ਦੇ ਨਜ਼ਦੀਕ ਹਾਂ। ਸੋ ਜਦੋਂ ਅਸੀਂ ਮਨ ਵਿੱਚ ਇਹ ਸੋਚਦੇ ਹਾਂ ਕਿ ਕਿਸੇ ਨਾਲ ਕੁਛ ਮਾੜਾ ਹੋ ਰਿਹਾ ਅਤੇ ਸਾਨੂੰ ਖੁਸ਼ੀ ਮਿਲ ਰਹੀ ਆ, ਸੋ ਆਪਾਂ ਉਹ ਇੱਕ ਦੋ ਪਲ ਦੀ ਖੁਸ਼ੀ ਨੂੰ ਕੀ ਕਰਨਾ ਜਦ ਸਾਡੇ ਉਹ ਕੰਮ ਦੀ ਨਹੀਂ। ਸੋ ਇਸ ਕਰਕੇ ਇਹਨਾਂ ਨੂੰ ਇਗਨੋਰ ਕਰੋ, ਇੱਦਾਂ ਦੀਆਂ ਗੱਲਾਂ ਨੂੰ। ਜਦੋਂ ਤੁਸੀਂ ਇਗਨੋਰ ਕਰਨਾ ਸ਼ੁਰੂ ਕਰੋਗੇ ਤਾਂ ਜ਼ਿੰਦਗੀ ਆਪ ਬਦਲਣੀ ਸ਼ੁਰੂ ਹੋ ਜਾਵੇਗੀ। ਸੋ ਗੱਲ ਤਾਂ ਇੱਥੇ ਕੇ ਖਤਮ ਹੋ ਜਾਂਦੀ ਆ ਕਿ ਇੰਨਾ ਕੁਛ ਕਰਨਾ ਹੀ ਬਹੁਤ ਔਖਾ ਲੱਗਦਾ ਹੈ ਇਨਸਾਨ ਨੂੰ। ਪਰ ਇੱਥੇ ਇਹੀ ਕਹਾਂਗੇ ਕਿ ਕੋਸ਼ਿਸ਼ ਕਰੋ ਆਪਣੇ ਆਪ ਨੂੰ ਬਦਲਣ ਦੀ, ਦੂਸਰਿਆਂ ਵੱਲ ਨਾ ਦੇਖੋ, ਆਪਣੇ ਆਪ ਨੂੰ ਕੰਮ ਦੇ ਵਿੱਚ ਇੰਨਾ ਕੁ ਜੋੜ ਲਵੋ ਕਿ ਤੁਹਾਨੂੰ ਮੌਕਾ ਹੀ ਨਾ ਮਿਲੇ ਕਿਸੇ ਬਾਰੇ ਮਾੜਾ ਸੋਚਣ ਦਾ, ਮਾੜਾ ਬੋਲਣ ਦਾ, ਅਤੇ ਪਰਮਾਤਮਾ ਦੀ ਕਿਰਪਾ ਆਪ ਹੋ ਜਾਵੇਗੀ। ਅਤੇ ਬਾਕੀ ਜੋ ਸਮਾਂ ਮਿਲਦਾ ਹੈ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ ਜੀ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਮੇਨ ਵਿਸ਼ਾ ਹੈ ਕਿ ਐਤਵਾਰ ਦੇ ਦਿਨ ਇਹ ਇੱਕ ਕਰਮ ਵੀ ਕਰਨਾ ਅਤੇ ਕੁਝ ਗੱਲਾਂ ਦਾ ਧਿਆਨ ਵੀ ਰੱਖਣਾ ਹੈ। ਕਰਮ ਪਹਿਲਾਂ ਕੀ ਕਰਨਾ ਹੈ ਆਪਾਂ ਦੱਸ ਦਈਏ ਕਿ ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਵਾਰ-ਵਾਰ ਨਾਗ ਨਜ਼ਰ ਆਉਂਦੇ ਆ, ਸੋ ਐਤਵਾਰ ਦੀ ਤੁਸੀਂ ਸੇਵਾ ਕਰਦੇ ਹੋ ਤਾਂ ਕਿਤੇ ਕਤਾਈ ਮਹੀਨੇ 'ਚ ਇੱਕ ਵਾਰ ਐਤਵਾਰ ਦੇ ਦਿਨ ਖੀਰ ਦਾ ਭੋਗ ਜ਼ਰੂਰ ਦਰਬਾਰ ਵਿੱਚ ਲਗਾਇਆ ਕਰੋ। ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, ਚਿਰਾਗ ਜਿਹਦਾ ਨਿਗਮਾ ਪਾ ਕੇ ਤੁਸੀਂ ਚਿਰਾਗ ਰੋਸ਼ਨ ਕਰਦੇ ਹੋ, ਸੋ ਉਹਨਾਂ ਅੱਗੇ ਹੀ ਭੋਗ ਲਗਾਉਣਾ ਆ। ਸੋ ਜਦੋਂ ਅਸੀਂ ਪਹਿਲ ਇੱਕ ਨੂੰ ਦਿੰਦੇ ਹਾਂ ਤਾਂ ਬਾਕੀ ਨਾਲ ਆ ਕੇ ਸਾਰੇ ਸੇਵਾ ਲੈ ਲੈਂਦੇ ਆ। ਜਦੋਂ ਅਸੀਂ ਨਾਗਾਂ ਦੇ ਨਾਮ ਦੀ ਕੋਈ ਚੀਜ਼ ਦੇਣੀ ਹੈ, ਖੀਰ ਨਾਗਾਂ ਦੇ ਨਾਮ ਦੀ ਵੰਡੀ ਜਾਂਦੀ ਹੈ, ਭੋਗ ਲਗਾਇਆ ਜਾਂਦਾ ਹੈ ਅਤੇ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਕਬੂਲ ਕਰਨੀ। ਸੋ ਤੁਹਾਡੇ ਨਾਲ ਨਾਗ ਦੇਵਤਾ ਚੱਲਦੇ ਆ ਅਤੇ ਇਹ ਸਾਡੀ ਜੋ ਭੇਟਾ ਹੈ, ਜੋ ਪ੍ਰਸ਼ਾਦ ਹੈ, ਇਹ ਕਬੂਲ ਕਰਾਉਣਾ। ਸੋ ਜਦੋਂ ਅਸੀਂ ਆਪਣੇ ਮੇਨ ਮੁੱਢ ਅੱਗੇ ਅਰਦਾਸ ਕਰ ਦਿੰਦੇ ਹਾਂ ਤਾਂ ਉਹ ਚੀਜ਼ ਕਬੂਲ ਹੋ ਜਾਂਦੀ ਹੈ। ਸੋ ਖੀਰ ਨਾਗਾਂ ਦੇ ਨਾਮ ਦੀ ਜੇਕਰ ਮਹੀਨੇ 'ਚ ਇੱਕ ਵਾਰ ਵੀ ਵੰਡਦੇ ਹੋ, ਬਹੁਤ ਹੀ ਵਧੀਆ ਕਰਮ ਹੈ। ਸੋ ਜੇਕਰ ਕਹਿੰਦੇ ਕਿ ਪੈਸੇ ਦੀ ਜ਼ਰੂਰਤ ਆ ਤਾਂ ਨਾਗ ਦੀ ਸੇਵਾ ਕਰ ਲਈ ਜਾਵੇ, ਬਹੁਤ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਹੈ। ਜਿੰਨਾ ਖਜ਼ਾਨਾ ਨਾਗ ਦੇ ਕੋਲ ਹੁੰਦਾ ਹੈ ਉਨਾ ਕਿਸੇ ਕੋਲ ਵੀ ਨਹੀਂ। ਸੋ ਜਿਨ੍ਹਾਂ ਨੂੰ ਪੈਸੇ ਦੀ ਤੰਗੀ ਰਹਿੰਦੀ ਆ, ਸੋ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਘਰਾਂ ਵਿੱਚ ਹੁੰਦੀਆਂ ਆ, ਸੋ ਜੇਕਰ ਨਾਗ ਦੇ ਨਾਮ 'ਤੇ ਕੁਝ ਕਰਮ ਕਰਦੇ ਜਾਓ ਤਾਂ ਬਹੁਤ ਜ਼ਿੰਦਗੀ ਵਿੱਚ ਸੁਧਾਰ ਆਵੇਗਾ। ਸੋ ਬਾਕੀ ਇੱਥੇ ਇੱਕ ਗੱਲ ਇਹ ਕਵਾਂਗੇ ਕਿ ਤੁਸੀਂ ਪੀਰਾਂ ਦੀ ਸੇਵਾ ਐਤਵਾਰ ਦੀ ਕਰਦੇ ਹੋ ਜਾਂ ਸਾਈਂ ਲੋਕਾਂ ਦੀ ਕਰਦੇ ਹੋ, ਜੇਕਰ ਤੁਸੀਂ ਇਹ ਕਰਮ ਨਹੀਂ ਕਰਦੇ, ਪ੍ਰਸ਼ਾਦ ਦਾ ਭੋਗ ਨਹੀਂ ਲਗਾਉਂਦੇ, ਤਾਂ ਫਿਰ ਕਿਤਿਓਂ ਵੀ ਬਾਹਰੋਂ ਇਹ ਦਿਨ 'ਤੇ ਇਸ ਤਰ੍ਹਾਂ ਦਾ ਪ੍ਰਸ਼ਾਦ ਨਾ ਖਾਓ ਲੈ ਕੇ, ਕਿਉਂਕਿ ਜਦੋਂ ਅਸੀਂ ਘਰਦਿਆਂ ਨੂੰ ਆਪਾਂ ਕੁਝ ਇਹ ਦੇ ਨਹੀਂ ਸਕਦੇ ਜਿਨ੍ਹਾਂ ਦੀ ਸੇਵਾ ਕਰਦੇ, ਜਦੋਂ ਬਾਹਰੋਂ ਲੈ ਕੇ ਖਾਂਦੇ ਹਾਂ ਤਾਂ ਫਿਰ ਉਹ ਆਪਣੇ 'ਤੇ ਭਾਰ ਪੈਂਦਾ ਹੈ, ਜ਼ਿਆਦਾ ਤੱਕ ਬਿਮਾਰੀਆਂ ਦਾ ਕਾਰਨ ਇਹ ਵੀ ਬਣਦਾ ਹੈ। ਸੋ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਪ੍ਰਸ਼ਾਦ ਕਿਤੇ ਉਹ ਖਾਣਾ ਨਹੀਂ ਖਾਓ, ਪਰ ਆਪ ਵੀ ਇਹ ਕਰਮ ਕਰੋ। ਅਤੇ ਦੂਸਰੀ ਗੱਲ ਇੱਥੇ ਇਹ ਹੈ ਕਿ ਜੇਕਰ ਖਾਣਾ ਵੀ ਪੈਂਦਾ ਹੈ ਪ੍ਰਸ਼ਾਦ ਤਾਂ ਆਪਣੇ ਮਾਲਕ ਨੂੰ ਯਾਦ ਕਰਕੇ ਅਰਦਾਸ ਬੇਨਤੀ ਕਰਕੇ ਖਾਣਾ ਹੈ ਕਿ ਸਰੀਰ ਸਰੀਰ 'ਤੇ ਭਾਰ ਨਾ ਕਿਸੇ ਤਰ੍ਹਾਂ ਦਾ ਵੀ ਪਵੇ। ਸੋ ਜਦੋਂ ਅਸੀਂ ਆਪਣੇ ਗੁਰੂ ਨੂੰ ਯਾਦ ਕਰਕੇ ਨਾਮ ਸ਼ਬਦ ਪੜ੍ਹ ਕੇ ਚੀਜ਼ ਖਾਂਦੇ ਹਾਂ ਤਾਂ ਫਿਰ ਅਸਰ ਨਹੀਂ ਕਰਦੀ। ਸੋ ਬਾਹਰੋਂ ਜਦੋਂ ਵੀ ਕਿਤੇ ਉਹ ਪ੍ਰਸ਼ਾਦ ਲੈ ਕੇ ਖਾਓ ਤਾਂ ਅਰਦਾਸ ਬੇਨਤੀ ਆਪਣੇ ਮਾਲਕ ਅੱਗੇ ਕਰਕੇ ਹੀ ਖਾਓ, ਫਿਰ ਬਹੁਤਾ ਅਸਰ ਜਿਹੜਾ ਸਰੀਰ 'ਤੇ ਨਹੀਂ ਪੈਂਦਾ।